ਲਓ ਜੀ, ਪਹੁੰਚ ਗਏ ਆ ਜਲੰਧਰ ਨਿਊ ਹਾਲੈਂਡ ਦੀ ਏਜੰਸੀ ਵਿੱਚ। ਬਾਪੂ ਜੀ ਨੂੰ ਟਰੈਕਟਰ ਲੈ ਕੇ ਦੇਣਾ ਹੈ ਜੀ। ਬਹੁਤ ਟਾਈਮ ਦਾ ਸੁਪਨਾ ਸੀ ਤੇ ਹੁਣ ਆਪਾਂ ਲੈ ਦੇਣਾ ਹੈ, ਨਵਾਂ ਹੀ ਲੈ ਕੇ ਦੇਣਾ ਆ, special edition 3630। ਵੈਸੇ ਉਹ ਖੜ੍ਹੇ ਆ ਟਰੈਕਟਰ। ਲਓ ਜੀ, ਟਰੈਕਟਰ ਇੱਥੇ ਹੋਰ ਵੀ ਹੈਗੇ ਆ। ਆਹ ਨਵੇਂ ਮਾਡਲ ਦੇ ਵਿੱਚ ਆਇਓ ਆ 3630 ਸੁਪਰ ਪਲੱਸ। ਇਹਦਾ ਜਿਹੜਾ ਸਲੈਂਸਰ ਆ, ਆਹ ਬਾਹਰ ਕੱਢ ਦਿੱਤਾ ਇਹਨਾਂ ਨੇ ਤੇ ਪਰ ਆਪਾਂ ਨੂੰ ਉਹੀ ਪਸੰਦ ਆ ਜੀ, special edition ਜਿਹੜਾ ਹੈ 3630। ਬਾਪੂ ਸਾਡਾ ਕਹਿੰਦਾ ਜੀ ਉਹੀ ਲੈਣਾ ਆ। ਇੱਕ ਆਹ ਵੀ ਹੈਗਾ 3600 ਇਕੱਲਾ ਹੀ, ਇਹ ਵੀ ਟਰੈਕਟਰ ਵਧੀਆ ਆ। ਤੇ ਇਹ ਹੈਗਾ 4x4, ਕਰੋ ਚੈੱਕ। ਇਹਦੇ ਜਿਹੜੇ ਫਰੰਟ ਵੀਲ ਵੀ ਉਹ ਵੀ ਪੂਰਾ ਜ਼ੋਰ ਮਾਰਦੇ ਆ ਨਾਲ। ਤੇ ਇੱਕ ਆਹ 5620, ਇਹ ਵੀ ਚੰਗਾ ਤਕੜਾ ਟਰੈਕਟਰ ਆ। 3630 ਤੋਂ ਉੱਪਰ ਆ ਜਾਂਦਾ ਵੈਸੇ ਇਹ ਟਰੈਕਟਰ ਜਿਹੜਾ ਆ। ਜਿਹੜਾ ਟਰੈਕਟਰ ਹੈ ਇਹ ਵੀ ਵਧੀਆ ਆ। ਨਾਲ ਇਹਦੇ ਆ ਹੀਟ ਤੋਂ ਦਿੱਤੇ ਹੋਏ ਆ ਕਿ ਜ਼ਿਆਦਾ ਹੀਟ ਨਾ ਵੱਜੇ। ਤੇ ਆ ਪੂਰਾ ਇਹਦਾ ਡੈਕ ਬਣਿਆ ਹੋਇਆ ਆ, ਚੜ੍ਹ ਕੇ ਉੱਪਰ ਦਿਖਾਉਣਾ ਜੀ, ਕਰੋ ਚੈੱਕ ਜੀ। ਇਹ ਵੀ ਪੂਰਾ ਨਿੱਗਰ ਟਰੈਕਟਰ ਆ, ਇਹ ਬੜਾ ਘੈਂਟ ਆ, ਇਹ ਉੱਚਾ ਪੂਰਾ ਐਨ। ਤੇ ਪਲੱਸ ਇਹਦੇ ਮੋਡ ਵੀ ਲੱਗੇ ਹੋਏ ਆ, ਇਕੋ ਮੋਡ ਵਿੱਚ ਚਲਾਉਣਾ ਜਾਂ ਜਿੱਦਾਂ ਵੀ ਚਲਾਉਣਾ ਹੈ ਨਾ, ਉਸ ਹਿਸਾਬ ਨਾਲ ਤੁਸੀਂ ਚਲਾ ਸਕਦੇ ਆ। ਆਹ ਇੰਡੀਕੇਟਰ ਆ ਸਾਈਡ ਵਾਲਾ ਕਿ ਜਿੱਧਰ ਨੂੰ ਮੁੜਨਾ ਆ, ਉਹ ਚੀਜ਼ਾਂ ਆ। ਇੱਧਰ ਲਿਫਟ ਦਾ ਆ, ਸਾਰਾ ਵਧੀਆ ਬਣਾਇਆ ਇਹ ਵੀ ਉੱਦਾਂ ਘੈਂਟ ਗੱਲਬਾਤ ਪੂਰੀ ਦੀ। ਸਲਾਂਸਰ ਜਿਹੜਾ ਇਹਦਾ ਵੀ ਬਾਹਰ ਹੀ ਕੱਢਿਆ ਹੋਇਆ ਉਹਨਾਂ ਨੇ। ਨਿਊ ਹਾਲੈਂਡ ਦਾ ਨਾਂ ਬੋਲਦਾ ਪੂਰਾ ਐਨ। ਕਰੋ ਚੈੱਕ ਜੀ, ਏਜੰਸੀ ਪੂਰੀ ਭਰੀ ਪਈ ਆ, ਨਿਊ ਹਾਲੈਂਡ, ਨਿਊ ਹਾਲੈਂਡ ਕੀਤੀ ਪਈ ਆ। ਆਪਣੇ ਦੁਆਬੇ ਦੇ ਵਿੱਚ ਜ਼ਿਆਦਾ ਇੱਧਰ ਨਿਊ ਹਾਲੈਂਡ ਹੀ ਚੱਲਦੇ ਆ ਤੇ ਹੋਰ ਵੀ ਪਾਸੇ ਕਾਫੀ ਚੱਲਦੇ ਆ ਨਿਊ ਹਾਲੈਂਡ, ਕਿਉਂਕਿ ਜਾਨ ਬਹੁਤ ਹੈ ਇਹਦੇ ਵਿੱਚ, ਪੂਰਾ ਜ਼ੋਰ ਮਾਰਦਾ ਪੂਰਾ ਰੱਜ ਕੇ।
5620 3630 4x4, 3630 special edition 4x4, ਪਰ ਆਪਾਂ ਨਾਰਮਲੀ 3630 ਲਿਆ special edition 4x2, ਕਿਉਂਕਿ ਸਾਨੂੰ ਉਹੀ ਵਧੀਆ ਲੱਗਦਾ ਆ। ਇਹ ਫਿਰ ਜਿਹੜਾ ਜ਼ਿਆਦਾ, ਜਿੱਦਾਂ ਜ਼ਿਆਦਾ ਜ਼ੋਰ ਲਵਾਉਣਾ ਖੇਤਾਂ 'ਚ, ਬਹੁਤ ਜ਼ਿਆਦਾ ਜ਼ਮੀਨ ਆ, ਉਹਨਾਂ ਲਈ ਵਧੀਆ ਆ 4x4, ਕਿਉਂਕਿ 4x4 ਟਰੈਕਟਰਾਂ ਦਾ ਇਹੀ ਫਾਇਦਾ ਆ ਵੀ ਜੇ ਤੁਸੀਂ ਜ਼ਮੀਨ ਨੂੰ ਵਾਹੁਣੇ ਆ ਚੱਜ ਨਾਲ ਜ਼ੋਰ ਲਾ ਕੇ, ਫੇਰ ਹੀ ਗੱਲਬਾਤ ਵਧੀਆ ਬਣਦੀ ਆ। ਤੇ ਬਾਕੀ ਟਰੈਕਟਰ ਦਾ ਇਸ ਦਾ ਕੋਈ ਤੋੜ ਨਹੀਂ ਹੈਗਾ, ਕੰਪਨੀ ਬਹੁਤ ਘੈਂਟ ਹੈ, ਇਹਨਾਂ ਦੀ ਸਰਵਿਸ ਬਹੁਤ ਘੈਂਟ ਆ। ਇੱਕ ਫੋਨ ਕਰੋ, ਸਿੱਧਾ ਖੱਤਿਆਂ 'ਚ ਹੀ ਪਹੁੰਚ ਜਾਂਦੇ ਆ ਇਹ ਸਰਵਿਸ ਕਰਨ। ਕੁਛ ਵੀ ਕੋਈ ਕਈ ਵਾਰੀ ਨੁਕਸਾਨ ਹੋ ਜਾਂਦਾ ਆ ਕੰਮ ਕਰਦੇ ਟਾਈਮ, ਤੇ ਇਹ ਪਹੁੰਚ ਜਾਂਦੇ ਆ। ਲਓ ਜੀ, ਟਰੈਕਟਰ ਹੋ ਗਿਆ ਡਨ। ਪਹਿਲਾਂ ਆਹ ਕਰਨ ਲੱਗੇ ਸੀ, ਫਿਰ ਇੱਧਰ ਗੱਲ ਬਣ ਗਈ ਜੀ। ਆਹ ਟਰੈਕਟਰ special edition, ਬਾਪੂ ਸਾਡਾ ਬਹੁਤ ਖੁਸ਼ ਆ। special edition ਕਹਿੰਦਾ ਇਹੀ ਲੈਣਾ ਆ, ਤੇ ਆਪਾਂ ਵੀ ਇਹੀ ਡਨ ਕਰ ਦਿੱਤਾ ਵੀ ਇਹੀ ਲਵਾਂਗੇ ਜੀ। ਕਰੋ ਚੈੱਕ, ਹੱਲੇ ਮਿੱਟੀ ਨਾਲ ਲਿਬੜਿਆ ਕਿਉਂਕਿ ਮੀਂਹ ਮੂੰਹ ਪੈ ਗਿਆ ਹੈਗਾ, ਤੇ ਇਹਨਾਂ ਨੇ ਧਵਾ ਕੇ ਸੈੱਟ ਕਰ ਦੇਣਾ ਸਾਰਾ, ਪਾਲਿਸ਼ ਵਗੈਰਾ ਮਾਰ ਕੇ। ਤੇ 25 ਮਾਡਲ। ਆਏ ਤਾਂ ਸੀਗੇ ਦੇਖਣ ਕਿ ਬਸ ਦੇਖ ਕੇ ਜਾਣਾ, ਪਰ ਆਪਾਂ ਹੁਣ ਚੱਕ ਹੀ ਲਿਆ ਸੀਗਾ, ਹੁਣ ਬਾਰ-ਬਾਰ ਗੇੜੇ ਨਹੀਂ ਮਾਰਨੇ ਹੈਗੇ। ਚੱਕ ਲਓ ਜੀ, ਤੇ ਨਾਲੇ ਲੈ ਜਾਣਾ ਬਸ। ਹੁਣ ਉਹ ਧੋਣ ਲੱਗੇ ਹੋਏ, ਕਿਉਂਕਿ ਬਾਹਰ ਖੜਾ ਸੀਗਾ ਟਰੈਕਟਰ, ਤੇ ਹੁਣ ਧੋਣ ਲੱਗੇ ਹੋਏ ਆ। ਮੈਨੂੰ ਲੱਗਦਾ 1 ਘੰਟੇ ਦੇ ਵਿੱਚ ਉਹਨਾਂ ਨੇ ਰੈਡੀ ਕਰਕੇ ਦੇ ਦੇਣਾ ਆ। ਤੇ ਬਾਕੀ ਸਾਰੀ ਗੱਲਬਾਤ ਹੋ ਗਈ ਆ। ਰੇਟ ਵੀ ਤੁਹਾਨੂੰ ਦੱਸਾਂਗੇ, ਰੇਟ ਵੀ ਇਹਨਾਂ ਦਾ ਸਹੀ ਹੁੰਦਾ ਆ, ਕੋਈ ਇਦਾਂ ਨਹੀਂ ਹੈਗਾ ਕਿ ਮਹਿੰਗਾ ਲਾ ਦਿੰਦੇ ਆ, ਕਿਸੇ ਹੋਰ ਏਰੀਏ 'ਚ ਪੁੱਛੋ ਤਾਂ ਉੱਥੇ ਸਸਤਾ ਹੋਵੇ, ਇਦਾਂ ਨਹੀਂ ਹੁੰਦਾ। ਇਹਨਾਂ ਦਾ ਰੇਟ ਫਿਕਸ ਹੀ ਹੁੰਦਾ ਆ। ਲਓ ਜੀ, ਦੋ ਦੋ ਹਾਲੈਂਡ ਖੜੇ ਆ। ਆ ਜਿਹੜਾ ਹਾਲੈਂਡ ਆ ਸਾਡੇ ਭਾਜੀ ਦਾ ਆ, ਇਹ ਹੈਗਾ ਆ ਜੀ 2018 ਕੁ 19 ਮਾਡਲ ਆ ਇਹ, special edition ਇਹ ਵੀ। ਤੇ ਇੱਧਰ ਨਵਾਂ 2025 ਮਾਡਲ, 2025 ਮਾਡਲ ਆ ਇਹ। ਲਾਈਟਾਂ ਵਗੈਰਾ ਚੇਂਜ ਕਰਤੀਆਂ ਆ, ਇੱਧਰ ਮੀਟਰ ਵਗੈਰਾ ਚੇਂਜ ਹੋ ਗਿਆ ਆ। ਆ ਵੀ ਜਿਹੜਾ ਪੈਰ ਰੱਖਣ ਨੂੰ ਆ, ਰੇਸ ਵਗੈਰਾ ਦਾ ਸਾਰਾ ਉੱਚਾ ਕਰ ਦਿੱਤਾ, ਥੋੜਾ ਵਧੀਆ ਕਰ ਦਿੱਤਾ ਇਹ ਵਾਲਾ ਜਿਹੜਾ ਆ। ਤੇ ਕਰੋ ਚੈੱਕ ਜੀ। ਫਾਈਨਲੀ ਜੀ ਹਾਲੈਂਡ ਘਰ ਲਿਆਂਦਾ ਆ 3630। ਬਹੁਤ ਹੀ ਘੈਂਟ ਟਰੈਕਟਰ ਆ ਇਹ।
ਸਿਰਾ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਰੱਬ ਰਾਖਾ ਸਾਰਿਆਂ ਦਾ, ਹੱਸਦੇ ਵਸਦੇ ਰਹੋ ਜੀ।